ਸਕਿਨ ਤੇ ਵਾਲਾਂ ਦੇ ਰਿਲੇਟਡ ਹਰ ਤਰ੍ਹਾਂ ਦੇ ਇਲਾਜ ਦਿੱਤੇ ਜਾਂਦੇ ਨੇ। ਸਕਿਨ ਤੇ ਹੇਅਰ ਰਿਲੇਟਡ ਹਰ ਤਰ੍ਹਾਂ ਦੇ ਇਲਾਜ ਅਵੇਲੇਬਲ ਨੇਗੇ। ਇਸ ਤੋਂ ਇਲਾਵਾ ਹਰ ਤਰ੍ਹਾਂ ਦੇ ਲੇਜ਼ਰ ਟ੍ਰੀਟਮੈਂਟ ਵੀ ਆਪਾਂ ਕਰਦੇ ਹਾਂ। ਇਹ ਅ, ਬਹੁਤ ਗਲਤ ਹੈ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਕਿਨ ਰਿਲੇਟਡ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਆਪਣੇ ਨੀਅਰ ਡੀਅਰ ਕਿਸੇ ਵੀ ਡਰਮੇਟੋਲੋਜਿਸਟ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਕਾਰਨ ਕਿ ਬਹੁਤ ਛੋਟੀ ਪ੍ਰੋਬਲਮ ਤੋਂ ਬਹੁਤ ਵੱਡੀ ਪ੍ਰੋਬਲਮ ਇਹਦੀ ਬਣ ਜਾਂਦੀ ਹੈਗੀ। ਅਗਰ ਆਪਾਂ ਬਹੁਤ ਛੋਟੀ ਪ੍ਰੋਬਲਮ, ਜਿਵੇਂ ਕਿ ਇੱਕ ਐਗਜ਼ੀਮਾ ਲਗਾ ਲਈਏ, ਉਸ ਨੂੰ ਇਗਨੋਰ ਕਰਦੇ ਹਾਂ, ਉਸ ਦੀ ਘਰੇਲੂ ਆਪਾਂ ਇਲਾਜ ਸਟਾਰਟ ਕਰ ਦਿੰਦੇ ਹਾਂ, ਕੁਝ ਟਾਈਮ ਬਾਅਦ ਉਹ ਸੋਰਾਇਸਿਸ ਬਣਨੀ ਸਟਾਰਟ ਹੋ ਜਾਂਦੀ ਹੈ, ਜਿਹਦਾ ਇਲਾਜ ਬਹੁਤ ਲੰਬੇ ਸਮੇਂ ਦੇ ਵਿੱਚ ਤੇ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਉਹਨਾਂ ਦਾ ਇਲਾਜ, ਜਿਵੇਂ ਛੋਟੇ ਬੱਚੇ ਨੇ ਤਾਂ ਉਹਨਾਂ ਦੀ ਅ, ਜੋ ਇਲਾਜ ਹੈ ਉਹ ਉਸ ਅਕੋਰਡਿੰਗ ਦਿੱਤਾ ਜਾਂਦਾ ਹੈਗਾ ਜੋ ਬੱਚਿਆਂ ਦਾ ਹੁੰਦਾ ਹੈਗਾ, ਔਰ ਜੋ ਮਹਿਲਾਵਾਂ ਨੇ ਉਹਨਾਂ ਦੇ ਜੋ ਮੋਸਟਲੀ ਜੋ ਪ੍ਰੋਬਲਮਸ ਆਉਂਦੀਆਂ ਹੈਗੀਆਂ ਬੋਡੀ ਦੇ ਵਿੱਚ ਹਾਰਮੋਨਲ ਡਿਸਟਰਬੈਂਸਿਸ ਕਰਕੇ ਜਾਂ ਫਿਰ ਵੀਕਨੈਸ ਕਰਕੇ, ਸੋ ਉਹਨਾਂ ਦਾ ਇਲਾਜ ਅਲੱਗ ਤਰੀਕੇ ਨਾਲ ਦਿੱਤਾ ਜਾਂਦਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਮੌਜੂਦ ਹਾਂ ਬਠਿੰਡਾ ਦੇ ਬਾਇਓ ਪਿਓਰ ਹਸਪੀਟਲ ਵਿਖੇ, ਜਿੱਥੇ ਕਿ ਚਮੜੀ ਦੇ ਰੋਗਾਂ ਨਾਲ ਸੰਬੰਧਿਤ ਹੈ ਜਿਹੜੇ ਇਲਾਜ ਹੈ ਕੀਤੇ ਜਾਂਦੇ ਆ। ਜੇ ਤੁਸੀਂ ਵੀ ਚਮੜੀ ਦੇ ਰੋਗਾਂ ਤੋਂ ਪਰੇਸ਼ਾਨ ਹੋ ਤਾਂ ਇੱਕ ਬਹੁਤ ਵਧੀਆ ਇਹ ਪਲੇਟਫਾਰਮ ਹੈਗਾ, ਜਿੱਥੇ ਕਿ ਤਸੱਲੀ ਬਖਸ਼ ਇਲਾਜ ਹੈ ਜਿਹੜੇ ਕੀਤੇ ਜਾਂਦੇ ਆ, ਕਿਉਂਕਿ ਅਹ, ਕਿਤੇ ਨਾ ਕਿਤੇ ਚਮੜੀ ਦੇ ਰੋਗ ਆ ਜਿਹੜੇ ਇੰਨੇ ਗੰਭੀਰ ਰੋਗ ਆ ਜਿਹੜੇ ਉਹ ਬਣ ਜਾਂਦੇ ਆ ਕਿ ਬਾਅਦ ਦੇ ਵਿੱਚ ਵੱਡੀਆਂ ਦਿੱਕਤਾਂ ਜਾਂ ਵੱਡੀਆਂ ਮੁਸ਼ਕਲਾਂ ਜਿਹੜੀਆਂ ਉਹ ਪੈਦਾ ਹੁੰਦੀਆਂ ਤੇ ਇੱਕ ਗੰਭੀਰ ਬਿਮਾਰੀ ਦਾ ਜਿਹੜਾ ਰੂਪ ਧਾਰਨਾ ਹੈ ਉਹ ਕਰ ਲੈਂਦੇ ਆ। ਤਾਂ ਅਗਰ ਤੁਹਾਨੂੰ ਕਿਸੇ ਵੀ ਚਮੜੀ ਨਾਲ ਰਿਲੇਟਡ ਕੋਈ ਵੀ ਬਿਮਾਰੀ ਜਿਹੜੀ ਹੈਗੀ ਆ, ਤਾਂ ਤੁਸੀਂ ਜਲਦੀ ਹੀ ਆਪਣਾ ਇਲਾਜ ਹੈ ਜਿਹੜਾ ਕਰਵਾਓ ਬਠਿੰਡਾ ਦੇ ਸਕਿਨ ਪਿਓਰ ਹਸਪੀਟਲ ਵਿਖੇ। ਇੱਥੇ ਡਾਕਟਰ ਪ੍ਰੀਆ ਜੀ ਜਿਹੜੇ ਹੈਗੇ ਆ ਇਲਾਜ ਕਰਦੇ ਆ ਤੇ ਉਹਨਾਂ ਨਾਲ ਆਪਾਂ ਇਹਨਾਂ ਬਿਮਾਰੀਆਂ ਤੇ ਇਹਨਾਂ ਇਲਾਜਾਂ ਬਾਰੇ ਗੱਲਬਾਤ ਵੀ ਕਰਾਂਗੇ ਤੇ ਆਪਾਂ ਇਹਨਾਂ ਤੋਂ ਜਾਣਾਂਗੇ ਕਿ ਕੀ ਕੀ ਸੁਵਿਧਾ ਇੱਥੇ ਉਪਲਬਧ ਹੈਗੀਆਂ। ਸਾਰਿਆਂ ਤੋਂ ਪਹਿਲਾਂ ਆਪਾਂ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਮੈਡਮ ਤੁਹਾਡਾ ਬਹੁਤ ਬਹੁਤ।
ਸਤਿ ਸ਼੍ਰੀ ਅਕਾਲ ਜੀ।
ਅਹ ਜੇ ਆਪਾਂ ਸਭ ਤੋਂ ਪਹਿਲਾਂ ਗੱਲ ਕਰੀਏ ਜੀ ਸਕਿਨ ਨਾਲ ਰਿਲੇਟਡ ਜਿਹੜੇ ਰੋਗ ਹੈ, ਠੀਕ ਹੈ, ਉਹਨਾਂ ਤੇ ਆਪਾਂ ਵਿਚਾਰ ਚਰਚਾ ਜਿਹੜੀ ਕਰਨੀ ਹੈ, ਤਾਂ ਸਭ ਤੋਂ ਪਹਿਲਾਂ ਤੁਹਾਡਾ ਤਜਰਬਾ ਜਾਂ ਹਸਪੀਟਲ ਦੇ ਵਿੱਚ ਫੈਸਿਲਿਟੀਜ਼, ਇਹਨਾਂ ਬਾਰੇ ਅਹ, ਸਾਨੂੰ ਥੋੜਾ ਚਾਨਣਾ ਪਾਓ।
ਆਪਣੇ ਹਸਪੀਟਲ 'ਚ ਸਰ ਸਕਿਨ ਤੇ ਵਾਲਾਂ ਦੇ ਰਿਲੇਟਡ ਹਰ ਤਰ੍ਹਾਂ ਦੇ ਇਲਾਜ ਦਿੱਤੇ ਜਾਂਦੇ ਨੇ। ਸਕਿਨ ਤੇ ਹੇਅਰ ਰਿਲੇਟਡ ਹਰ ਤਰ੍ਹਾਂ ਦੇ ਇਲਾਜ ਅਵੇਲੇਬਲ ਨੇਗੇ। ਇਸ ਤੋਂ ਇਲਾਵਾ ਹਰ ਤਰ੍ਹਾਂ ਦੇ ਲੇਜ਼ਰ ਟ੍ਰੀਟਮੈਂਟ ਵੀ ਆਪਾਂ ਕਰਦੇ ਹਾਂ।
ਓਕੇ ਓਕੇ ਤੇ ਤੁਹਾਡਾ ਤਜਰਬਾ ਕੀ ਹੈਗਾ ਗਾ? ਕਿੰਨੇ ਸਾਲਾਂ ਤੋਂ ਇੱਥੇ ਹਸਪੀਟਲ ਹੈਗਾ ਔਰ ਕਿੰਨੇ ਸਾਲਾਂ ਤੋਂ ਤੁਸੀਂ ਕੰਮ ਕਰ ਰਹੇ ਹੋ?
ਆਪਣਾ ਹਸਪੀਟਲ ਇੱਥੇ ਲਾਸਟ ਵਨ ਈਅਰ ਤੋਂ ਹੈ ਔਰ ਅਮ, ਲਾ ਵੈਸੇ ਮੇਰੀ ਜੋ ਲਾਸਟ ਫਾਈਵ ਈਅਰ ਤੋਂ ਮੇਰੀ ਪ੍ਰੈਕਟਿਸ ਚੱਲ ਰਹੀ ਹੈ।
ਠੀਕ ਹੈ।
ਬਠਿੰਡਾ ਦੇ ਵਿੱਚ ਆਪਾਂ ਹੁਣੇ ਹਸਪੀਟਲ ਓਪਨ ਕੀਤਾ ਹੈਗਾ ਲਾਸਟ ਵਨ ਈਅਰ ਤੋਂ।
ਓਕੇ ਓਕੇ ਤੁਸੀਂ ਕਿਹੜੇ ਕਿਹੜੇ ਚਮੜੀ ਦੇ ਰੋਗਾਂ ਦਾ ਜਿਹੜਾ ਇਲਾਜ ਹੈ ਕਰਦੇ ਹੋ?
ਆਪਣੇ ਕੋਲ ਹਰ ਤਰ੍ਹਾਂ ਦੇ, ਜਿਵੇਂ ਕਿ eczema, psoriasis, fungal, bacterial, pimples ਹੋ ਜਾਂਦੇ ਨੇ ਕਿਸੇ ਦੇ ਫੇਸ ਤੇ, ਔਰ ਇਸ ਤੋਂ ਇਲਾਵਾ ਲੇਜ਼ਰ ਟ੍ਰੀਟਮੈਂਟ ਜਿਵੇਂ ਪਿਗਮੈਂਟੇਸ਼ਨ ਹੋ ਗਈ ਗੀ, ਬਾਲ ਝੜਨੇ, ਜਿਵੇਂ ਕਿਸੇ ਦੇ ਬਿਲਕੁਲ ਗੰਜ ਪੈ ਜਾਂਦਾ, ਹਰ ਤਰ੍ਹਾਂ ਦੇ ਇਲਾਜ ਆਪਣੇ ਕੋਲ ਅਵੇਲੇਬਲ ਨੇ।
ਇੱਥੇ ਇਲਾਜ ਵਿੱਚ ਕਿਹੜੀਆਂ-ਕਿਹੜੀਆਂ ਆਧੁਨਿਕ ਤਕਨੀਕਾਂ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਹੈ?
ਆਪਣੇ ਕੋਲ ਲੇਜ਼ਰ ਟ੍ਰੀਟਮੈਂਟ ਜਿਵੇਂ ਲੇਜ਼ਰ ਹੇਅਰ ਰਿਮੂਵਲ ਹੋ ਗਿਆ ਜੀ, ਮੋਲ ਰਿਮੂਵਲ ਹੋ ਗਿਆ, ਪਿਗਮੈਂਟੇਸ਼ਨ ਦੇ ਲਈ ਪਿਕੋ ਲੇਜ਼ਰ ਹੋ ਗਈ ਗੀ, ਕਾਰਬਨ ਫੇਸ਼ੀਅਲ ਹੋ ਗਏ, ਹਾਈਡਰਾ ਫੇਸ਼ੀਅਲ ਹੋ ਗਏ। ਸੋ ਹਰ ਤਰ੍ਹਾਂ ਦੀ ਆਪਣੇ ਕੋਲ ਲੇਜ਼ਰ ਟ੍ਰੀਟਮੈਂਟਸ ਵੀ
ਇਹ ਇਹ- ਇਹਨਾਂ ਸਾਰੇ ਸਾਰੇ ਆਧੁਨਿਕ ਤਰੀਕਿਆਂ ਬਾਰੇ ਥੋੜਾ ਜਿਹਾ ਵਿਸਤਾਰ ਦੇ ਵਿੱਚ ਦੱਸੋਗੇ? ਜਿਵੇਂ ਕਿ ਫੇਸ਼ੀਅਲ ਹੋ ਗਿਆ ਹਨਾ, ਹੇਅਰ ਰਿਮੂਵਲ ਵਾਲਾ ਹੋ ਗਿਆ, ਉਹ ਕੀ ਹੈਗਾ, ਮਸ਼ੀਨਰੀ ਕੀ ਹੈ?
ਜਿਵੇਂ ਕਿਸੇ ਦੇ ਬਾਲ ਝੜਨੇ ਸਟਾਰਟ ਹੋ ਜਾਂਦੇ ਨੇ ਜਾਂ ਫਿਰ ਬਿਲਕੁਲ ਗੰਜ ਪੈ ਜਾਂਦਾ ਹੈਗਾ, ਤਾਂ ਉਹਦੇ ਲਈ ਆਪਾਂ P R P, G F C ਜਾਂ ਫਿਰ ਡਾਇਰੈਕਟ ਮੀਜ਼ੋ ਨੀਡਲਿੰਗ ਥੈਰੇਪੀਜ਼ ਕਰਦੇ ਹਾਂ, ਜਿਹਦੇ ਨਾਲ ਉਹਨਾਂ ਦੇ ਵਾਲਾਂ ਦੀ ਰੀਗਰੋਥ ਲਈ ਇਹ ਇੰਜੈਕਸ਼ਨਸ ਆਪਾਂ ਉਹਨਾਂ ਨੂੰ ਦਿੰਦੇ ਆਂਗੇ। ਇਸ ਤੋਂ ਇਲਾਵਾ ਜਿਵੇਂ ਆਪਣੇ ਲੇਜ਼ਰ ਹੇਅਰ ਰਿਮੂਵਲ, ਕਿਸੇ ਦੇ ਬਹੁਤ ਜ਼ਿਆਦਾ ਹਾਰਮੋਨਲ ਡਿਸਟਰਬੈਂਸਿਸ, ਪ੍ਰੈਗਨੈਂਸੀ ਤੋਂ ਬਾਅਦ ਹਾਰਮੋਨਲ ਡਿਸਟਰਬੈਂਸਿਸ ਦੇ ਕਰਕੇ, ਜਾਂ ਫਿਰ ਕਿਸੇ ਨੂੰ P C O D ਕਰਕੇ ਗਰਲਸ ਨੂੰ ਫੇਸ ਤੇ ਹੇਅਰਸ ਆਣੇ ਸਟਾਰਟ ਹੋ ਜਾਂਦੇ ਆ, ਜਾਂ ਫੁੱਲ ਬੋਡੀ ਹੇਅਰ ਰਿਮੂਵਲ, ਆਪਾਂ ਹਰ ਤਰ੍ਹਾਂ ਦੀ ਫੁੱਲ ਬੋਡੀ ਦੇ ਵਿੱਚ ਹੇਅਰ ਰਿਮੂਵਲ ਕਰਵਾਉਣੇ ਨੇ ਤਾਂ ਲੇਜ਼ਰ ਟ੍ਰੀਟਮੈਂਟ ਉਹਦੇ ਲਈ ਆਪਾਂ ਕਰਦੇ ਹਾਂ।
ਓਕੇ, ਜੇ ਆਪਾਂ ਹੇਅਰ ਰਿਮੂਵਲ ਦੀ ਗੱਲ ਕਰੀਏ, ਮਤਲਬ ਹੇਅਰ ਫਾਲ ਦੀ ਗੱਲ ਕਰੀਏ, ਤਾਂ ਕਾਫੀ ਲੋਕ ਗੰਜੇਪਨ ਤੋਂ ਜਿਹੜਾ ਹੈ ਪਰੇਸ਼ਾਨ ਹੈ, ਤਾਂ ਕੀ ਉਹਦੇ ਵਿੱਚ ਆਪਣੇ ਹੰਡਰਡ ਪਰਸੈਂਟ ਗਰੰਟੀ ਜਿਹੜੀ ਹੈਗੀ ਹੈ ਵੀ ਵਾਲ ਉੱਗ ਪਾਉਣਗੇ?
ਹਾਂਜੀ ਸਰ, ਐਕਚੁਅਲੀ ਸਾਡੀ ਸੌ ਪਰਸੈਂਟ ਇਸ ਚੀਜ਼ ਦੀ ਅ, ਰਹਿੰਦੀ ਹੈ ਕਿ ਪੇਸ਼ੈਂਟ ਨੂੰ ਬਹੁਤ ਜਲਦੀ ਅਸੀਂ ਫਾਸਟ ਰਿਜ਼ਲਟ ਇਸ ਦੇ ਦੇ ਸਕੀਏ। ਬਾਕੀ ਹਰ ਪੇਸ਼ੈਂਟ ਦੀ ਆਪਣੀ ਬੋਡੀ ਤੇ ਡਿਪੈਂਡ ਕਰਦਾ ਹੈ ਕਿ ਕਿਸੇ ਨੂੰ ਰਿਜ਼ਲਟ ਬਹੁਤ ਫਾਸਟ ਆਉਂਦੇ ਆ, ਕਿਸੇ ਨੂੰ ਰਿਜ਼ਲਟ ਆਉਣ ਤੇ ਟਾਈਮ ਲੱਗ ਜਾਂਦਾ ਹੈ।
ਹੂੰ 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 ਓਕੇ, ਕਈ ਲੋਕ ਚਮੜੀ ਦੀ ਸਮੱਸਿਆ ਨੂੰ ਛੋਟਾ ਮੰਨ ਕੇ ਘਰੇਲੂ ਜਿਹੜੇ ਨ- ਨੁਸਖੇ ਹੈਗੇ ਆਪਣੇ, ਉਹ ਅਪਣਾਉਣੇ ਸ਼ੁਰੂ ਕਰਦੇ ਆ ਜਾਂ ਕਿਤੇ ਦੇਸੀ ਦਵਾਈਆਂ ਵੱਲ ਰੁਖ ਕਰਦੇ ਆ, ਤਾਂ ਤੁਹਾਡਾ ਉਹਨਾਂ ਵਾਸਤੇ ਕੀ ਸੁਝਾਅ ਹੈਗਾ?
ਇਹ ਬਹੁਤ ਗਲਤ ਹੈ। ਅਗਰ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਸਕਿਨ ਰਿਲੇਟਡ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਤੁਹਾਨੂੰ ਆਪਣੇ ਨੀਅਰ ਡੀਅਰ ਕਿਸੇ ਵੀ ਡਰਮੇਟੋਲੋਜਿਸਟ ਦੀ ਸਲਾਹ ਜ਼ਰੂਰ ਲੈਣੀ ਚਾਹੀਦੀ ਹੈ, ਕਾਰਨ ਕਿ ਬਹੁਤ ਛੋਟੀ ਪ੍ਰੋਬਲਮ ਤੋਂ ਬਹੁਤ ਵੱਡੀ ਪ੍ਰੋਬਲਮ ਇਹਦੀ ਬਣ ਜਾਂਦੀ ਹੈਗੀ। ਅਗਰ ਆਪਾਂ ਬਹੁਤ ਛੋਟੀ ਪ੍ਰੋਬਲਮ, ਜਿਵੇਂ ਕਿ ਇੱਕ ਐਗਜ਼ੀਮਾ ਲਗਾ ਲਈਏ, ਉਸ ਨੂੰ ਇਗਨੋਰ ਕਰਦੇ ਹਾਂ, ਉਸ ਦੀ ਘਰੇਲੂ ਆਪਾਂ ਇਲਾਜ ਸਟਾਰਟ ਕਰ ਦਿੰਦੇ ਹਾਂ, ਕੁਝ ਟਾਈਮ ਬਾਅਦ ਉਹ ਸੋਰਾਇਸਿਸ ਬਣਨੀ ਸਟਾਰਟ ਹੋ ਜਾਂਦੀ ਹੈ, ਜਿਹਦਾ ਇਲਾਜ ਬਹੁਤ ਲੰਬੇ ਸਮੇਂ ਦੇ ਵਿੱਚ ਤੇ ਬਹੁਤ ਮੁਸ਼ਕਲ ਨਾਲ ਹੁੰਦਾ ਹੈ। ਸੋ ਬਹੁਤ ਟਾਈਮ ਨਾਲ ਆਪਾਂ ਨੂੰ ਚਮੜੀ ਦੇ ਜੋ ਟਰੀਟਮੈਂਟ ਆ ਉਹ ਲੈ ਲੈਣੇ ਚਾਹੀਦੇ ਆ। ਇਸ 'ਚ ਬਿਲਕੁਲ ਵੀ ਗਲਤੀ ਜਾਂ ਇਗਨੋਰ ਇਸ ਨੂੰ ਨਹੀਂ ਕਰਨਾ ਚਾਹੀਦਾ।
ਕੀ ਕੀ ਚਮੜੀ ਦੇ ਜਿਹੜਾ ਕੋਈ ਵੀ ਰੋਗ ਹੈ, ਮੰਨ ਲਓ ਫੁਲਵੈਰੀ ਹੋ ਗਈ ਹੈ ਨਾ, ਜਾਂ ਖਾਰਸ਼ ਹੋ ਗਈ, ਕੁਝ ਵੀ ਹੈ, ਉਸ ਤੋਂ ਕੋਈ ਗੰਭੀਰ ਸਮੱਸਿਆ ਵੀ ਬਣ ਸਕਦੀ ਹੈ, ਗੰਭੀਰ ਬਿਮਾਰੀ ਵੀ ਬਣ ਸਕਦੀ ਹੈ?
ਬਿਲਕੁਲ ਬਣ ਸਕਦੀ ਹੈ ਸਰ। ਇਹੀ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਐਗਜ਼ੀਮਾ ਤੋਂ ਸੋਰਾਇਸਿਸ ਬਣ ਸਕਦੀ ਹੈ।
ਹਾਂ,
ਅਗਰ ਆਪਾਂ ਇਸ ਨੂੰ ਇਗਨੋਰ ਕਰਾਂਗੇ ਤਾਂ ਉਹ ਜੋ ਪ੍ਰੋਬਲਮ ਹੈਗੀ ਉਹ ਅੱਗੇ ਜਾ ਕੇ ਹੋਰ ਜ਼ਿਆਦਾ ਆਪਣੇ ਮਤਲਬ ਗਲਤ ਰੂਪ ਦਿਖਾ ਸਕਦੀ ਹੈ।
ਚਮੜੀ ਦਾ ਕੈਂਸਰ ਵਗੈਰਾ ਵੀ ਹੋ ਸਕਦਾ?
ਬਿਲਕੁਲ ਹੋ ਸਕਦਾ ਜੀ। ਅਗਰ ਆਪਾਂ ਸਹੀ ਟਾਈਮ 'ਤੇ ਚਮੜੀ ਦੇ ਰੋਗਾਂ ਨੂੰ ਨਹੀਂ ਧਿਆਨ 'ਚ ਦੇਵਾਂਗੇ ਤਾਂ ਉਹ ਅੱਗੇ ਜਾ ਕੇ ਗੰਭੀਰ ਸਮੱਸਿਆ ਬਣ ਸਕਦੀ ਹੈ।
ਚਮੜੀ ਦੇ ਨਾਰਮਲ ਰੋਗ ਜਿਵੇਂ ਖਾਰਿਸ਼ ਹੋ ਗਈ ਜਾਂ ਮੰਨ ਲਓ ਫੁਲਵੈਰੀ ਹੋ ਗਈ ਜਾਂ ਮਤਲਬ ਹੋਰ ਇਦਾਂ ਦੀ ਚਮੜੀ ਨਾਲ ਰਿਲੇਟਡ ਆਪਾਂ ਗੱਲਾਂ ਬਾਤਾਂ ਕੀਤੀਆਂ, ਤਾਂ ਕਿੰਨਾ ਕੁ ਸਮਾਂ ਮਰੀਜ਼ ਨੂੰ ਦਵਾਈ ਹੈ ਜਿਹੜੀ ਖਾਣੀ ਪੈਂਦੀ ਹੈ ਜਾਂ ਬਿਮਾਰੀ ਤੋਂ ਬਿਮਾਰੀ ਮਤਲਬ ਕਾਊਂਟ ਕਰਦੇ ਹੈ?
ਇਹ ਵੀ ਪੇਸ਼ੈਂਟ ਟੂ ਪੇਸ਼ੈਂਟ, ਪੇਸ਼ੈਂਟ the body 'ਤੇ ਡਿਪੈਂਡ ਕਰਦਾ ਹੈ। ਕੁਝ ਪੇਸ਼ੈਂਟ ਜਿਹੜੇ ਓਲਡ ਏਜ ਹੁੰਦੇ ਆ, ਉਹਨਾਂ ਦੀ ਬੋਡੀ ਬਹੁਤ ਟਾਈਮ ਲਗਾਉਂਦੀ ਹੈ, ਮੈਡੀਸਿਨ ਦਾ ਬਹੁਤ ਲੰਬਾ ਸਮਾਂ ਲੱਗਦਾ ਹੈ। ਕੁਛ ਜਿਨ੍ਹਾਂ ਦੇ ਉੱਪਰ ਮੈਡੀਸਿਨ ਬਹੁਤ ਜਲਦੀ ਕੰਮ ਕਰਦੀ ਹੈ। ਸੋ ਇਹ ਵੀ ਬਿਮਾਰੀ ਉੱਪਰ ਅਤੇ ਪੇਸ਼ੈਂਟ ਦੀ ਬੋਡੀ ਉੱਪਰ ਡਿਪੈਂਡ ਕਰਦੇ ਕਿ ਕੌਣ ਸੀ ਪੇਸ਼ੈਂਟ ਨੂੰ ਪ੍ਰੋਬਲਮ ਹੈਗੀ ਅਤੇ ਉਸ 'ਤੇ ਕਿੰਨਾ ਟਾਈਮ ਲੱਗੇਗਾ।
ਕੀ ਤੁਸੀਂ ਮਹਿਲਾਵਾਂ ਦਾ ਜਾਂ ਬੱਚਿਆਂ ਦਾ, ਮਤਲਬ ਛੋਟੇ ਬੱਚਿਆਂ ਨੂੰ ਵੀ ਬਿਮਾਰੀ ਹੋ ਸਕਦੀ ਹੈ, ਉਹਨਾਂ ਦਾ ਕੋਈ ਵੱਖਰੇ ਤੌਰ ਤੇ ਇਲਾਜ ਕਰਦੇ ਹੋ ਜਾਂ ਸੇਮ ਹੈ?
ਹਾਂਜੀ, ਉਹਨਾਂ ਦਾ ਇਲਾਜ ਜਿਵੇਂ ਛੋਟੇ ਬੱਚੇ ਨੇ ਤਾਂ ਉਹਨਾਂ ਦੀ ਜੋ ਇਲਾਜ ਹੈ ਉਹ ਉਸ ਅਕੋਰਡਿੰਗ ਦਿੱਤਾ ਜਾਂਦਾ ਹੈਗਾ ਜੋ ਬੱਚਿਆਂ ਦਾ ਹੁੰਦਾ ਹੈਗਾ, ਔਰ ਜੋ ਮਹਿਲਾਵਾਂ ਨੇ ਉਹਨਾਂ ਦੇ ਜੋ ਮੋਸਟਲੀ ਜੋ ਪ੍ਰੋਬਲਮਸ ਆਉਂਦੀਆਂ ਹੈਗੀਆਂ ਬੋਡੀ ਦੇ ਵਿੱਚ ਹਾਰਮੋਨਲ ਡਿਸਟਰਬੈਂਸਿਸ ਕਰਕੇ ਜਾਂ ਫਿਰ ਵੀਕਨੈਸ ਕਰਕੇ, ਸੋ ਉਹਨਾਂ ਦਾ ਇਲਾਜ ਅਲੱਗ ਤਰੀਕੇ ਨਾਲ ਦਿੱਤਾ ਜਾਂਦਾ ਹੈ।
ਕਾਫੀ ਲੇਡੀਜ਼ ਨੂੰ ਆਪਣੇ ਫੇਸ ਦੀ ਗਲੋ ਵਗੈਰਾ ਦੀ ਸਮੱਸਿਆ ਜਿਹੜੀ ਹੈਗੀ ਆ, ਉਹ ਵਾਰ-ਵਾਰ ਮਤਲਬ ਬਿਊਟੀ ਪਾਰਲਰ ਦਾ ਰੁੱਖ ਹੈ ਜਿਹੜੇ ਕਰਦੀਆਂ ਹਨਾ, ਕਿਤੇ ਨਾ ਕਿਤੇ ਉੱਥੇ ਕੈਮੀਕਲ ਦੇ ਮਤਲਬ ਕਿ ਸ਼ਿਕਾਰ ਹੁੰਦੀਆਂ ਤੇ ਉੱਥੋਂ ਗੰਭੀਰ ਬਿਮਾਰੀ ਬਣਦੀ ਹੈ।
ਹੂੰ
ਤੁਹਾਡੇ ਕੋਲੇ ਕੋਈ ਉਸ ਦਾ ਪਰਮਾਨੈਂਟ ਇਲਾਜ ਜਾਂ ਆਪਾਂ ਕਹਿ ਸਕਦੇ ਹਾਂ ਵੀ ਲੰਮੇ ਸਮੇਂ ਤੱਕ ਦਾ ਕੋਈ ਇਦਾਂ ਦਾ ਹੈ?
ਹਾਂਜੀ, ਆਪਣੇ ਕੋਲ ਹਰ ਤਰ੍ਹਾਂ ਦੇ ਟਰੀਟਮੈਂਟ ਹੈ। ਜਿਵੇਂ ਜੇ ਕਿਸੇ ਨੂੰ ਗਲੋ ਦੀ ਪ੍ਰੋਬਲਮ ਹੈਗੀ, ਟੈਨਿੰਗ ਹੁੰਦੀ ਹੈ ਬਹੁਤ ਜ਼ਿਆਦਾ, ਡਸ ਡਸਕੀ ਸਕਿਨ ਹੈ ਕਿਸੇ ਦੀ, ਤਾਂ ਉਹਦੇ ਲਈ ਆਪਾਂ hydra facial, oxygen facial, glow facial, ਹਰ ਤਰ੍ਹਾਂ ਦੇ ਫੇਸ਼ੀਅਲ ਟਰੀਟਮੈਂਟਸ ਦਿੰਦੇ ਹਾਂ। ਇਸ ਤੋਂ ਇਲਾਵਾ ਆਪਾਂ ਕਾਰਬਨ ਫੇਸ਼ੀਅਲ ਜਾਂ pico laser for skin whitening ਲਈ ਦਿੰਦੇ ਹਾਂ। ਫਿਰ ਵੀ ਅਗਰ ਕਿਸੇ ਨੂੰ ਬਹੁਤ ਜ਼ਿਆਦਾ ਪਿਗ ਪਿਗਮੈਂਟੇਸ਼ਨ ਦੀ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਉਸਨੂੰ ਇੰਜੈਕਸ਼ਨ ਥੈਰੇਪੀ ਦਿੰਦੇ ਹਾਂ। ਕਿਸੇ ਦੇ ਫੇ ਫੇਸ ਤੇ ਲੀਵਰ ਦੇ ਵਿੱਚ ਪ੍ਰੋਬਲਮ ਹੋਣ ਕਰਕੇ ਤਿਲ ਨਿਕਲਣੇ ਸਟਾਰਟ ਹੋ ਜਾਂਦੇ ਆ, ਤਾਂ ਉਸ ਲਈ ਆਪਾਂ ਮੋਲ ਰਿਮੂਵਲ ਟਰੀਟਮੈਂਟਸ ਦਿੰਦੇ ਆ। ਸੋ ਪਾਰਲਰ ਤੇ ਜੋ ਟਰੀਟਮੈਂਟ ਦਿੱਤੇ ਜਾਂਦੇ ਨੇਗੇ ਜਾਂ ਜੋ ਥੈਰੇਪੀਜ਼ ਦਿੱਤੀਆਂ ਜਾਂਦੀਆਂ, ਆਪਣਾ ਟਰੀਟਮੈਂਟ ਉਸ ਤੋਂ ਬਿਲਕੁਲ ਡਿਫਰੈਂਟ।
ਕੀ
ਆਪਾਂ ਪੇਸ਼ੈਂਟ ਨੂੰ ਅ, ਸਮਝ ਕੇ, ਉਹਨਾਂ ਦੀ ਹਿਸਟਰੀ ਲੈ ਕੇ, ਉਹਨਾਂ ਦੀ ਪ੍ਰੋਬਲਮਸ ਦੇਖ ਕੇ ਫਿਰ ਉਹਨਾਂ ਦਾ ਟਰੀਟਮੈਂਟ ਸਟਾਰਟ ਕਰਦੇ ਹਾਂ, ਜਿਹਦੇ ਬਹੁਤ ਅੱਛੇ ਔਰ ਪਰਮਾਨੈਂਟ ਰਿਜ਼ਲਟਸ ਆਉਂਦੇ ਨੇ, ਟੈਂਪਰੇਰੀ ਨਹੀਂ।
ਜਿ- ਜਿਵੇਂ ਮੈਡਮ ਹੁਣ ਬਾਰਿਸ਼ਾਂ ਦਾ ਮੌਸਮ ਹੈਗਾ ਹੈ ਤੇ ਸਕਿਨ ਦੀ ਕਾਫੀ ਪ੍ਰੋਬਲਮ ਆ ਜਿਹੜੀ ਲੋਕਾਂ ਨੂੰ ਆਉਂਦੀ ਹੈ, ਖਾਸ ਕਰਕੇ ਬਾਰਿਸ਼ਾਂ ਦਾ ਪਾਣੀ ਜਦੋਂ ਖੜ ਜਾਂਦਾ ਹੈ ਤਾਂ ਉਹਦੇ ਵਿੱਚ ਬੱਚੇ ਨਹਾਉਂਦੇ ਆ ਜਾਂ ਵਿੱਚੋਂ ਗੁਜ਼ਰਦੇ ਆ, ਕਾਫੀ ਦਿੱਕਤਾਂ ਹੁੰਦੀਆਂ। ਤਾਂ ਉਸ ਕੰਡੀਸ਼ਨ ਦੇ ਵਿੱਚ ਕੀ ਸਾਵਧਾਨੀਆਂ ਜਿਹੜੀਆਂ ਵਰਤੀਆਂ ਜਾਂਦੀਆਂ ਤੇ ਚਾਹੀਦੀਆਂ ਤੇ ਕੀ ਉਹਨਾਂ ਦਾ ਇਲਾਜ ਹੈ ਜਿਹੜੇ ਹੈਗੇ ਆ?
ਮੋਸਟਲੀ ਜੋ ਬਾਰਿਸ਼ ਦੇ ਸੀਜ਼ਨ ਦੇ ਵਿੱਚ ਚਮੜੀ ਦੇ ਰੋਗ ਆਉਂਦੇ ਨੇ ਜ਼ਿਆਦਾਤਰ, ਜਿਵੇਂ ਸਕੈਬੀਜ਼ ਹੋ ਗਿਆ, ਇਸ ਦੇ ਵਿੱਚ ਪੇਸ਼ੈਂਟ ਨੂੰ ਬਹੁਤ ਜ਼ਿਆਦਾ ਖਾਰਿਸ਼ ਹੁੰਦੀ ਹੈ ਔਰ ਇੱਕ ਇਹ ਐਸੀ ਪ੍ਰੋਬਲਮ ਹੈ ਜਿਹੜੀ ਇੱਕ ਪੇਸ਼ੈਂਟ ਤੋਂ ਦੂਸਰੇ ਪੇਸ਼ੈਂਟ ਦੇ ਵਿੱਚ ਬਹੁਤ ਜਲਦੀ ਜਾਂਦੀ ਹੈ। ਸੋ ਇਹਦੇ ਲਈ ਆਪਾਂ ਨੂੰ ਪ੍ਰੀਕਾਸ਼ਨਸ ਲੈਣੇ ਚਾਹੀਦੇ ਨੇ ਅੱਗੇ। ਸਭ ਤੋਂ ਪਹਿਲਾਂ ਹਾਈਜੀਨਸ ਮੇਨਟੇਨ ਰੱਖਣੇ ਚਾਹੀਦੇ ਨੇ ਅੱਗੇ। ਇੱਕ ਦੂਜੇ ਦੇ, ਅਗਰ ਕਿਸੇ ਦੇ ਘਰ ਦੇ ਵਿੱਚ ਪ੍ਰੋਬਲਮ ਹੈ ਤਾਂ ਇੱਕ ਦੂਜੇ ਦੇ ਸੰਪਰਕ ਤੋਂ ਦੂਰ ਰਵੋ। ਉਹਨਾਂ ਦੇ ਕੱਪੜੇ, ਉਹਨਾਂ ਦੇ ਨਹਾਉਣ ਦੇ ਸਾਬੁਨਸ ਔਰ ਜੋ ਅ, ਨੇ ਉਹ ਸਭ ਅਲੱਗ-ਅਲੱਗ ਉਸ ਨੂੰ ਯੂਜ਼ ਕਰੋ ਔਰ ਬਾਕੀ ਤੁਸੀਂ ਆਪਣੇ ਨੀਅਰ ਡੀਅਰ ਡਾਕਟਰ ਦੀ ਸਲਾਹ ਜ਼ਰੂਰ ਲਓ।
ਹੁਣ ਤੁਸੀਂ ਜਿਵੇਂ ਕਿਹਾ ਵੀ ਬਿਮਾਰੀ ਹੈ ਜਿਹੜੀ ਇੱਕ ਦੂਸਰੇ ਤੋਂ ਜਿਹੜੀ ਹੋ ਜਾਂਦੀ ਹੈ, ਘਰਦਿਆਂ ਤੋਂ ਦੂਰ ਰਹੋ, ਖਾਸ ਕਰਕੇ ਬਾਰਿਸ਼ ਦੇ ਮੌਸਮਾਂ ਵਿੱਚ, ਤਾਂ ਹੋਰ ਵੀ ਕੋਈ ਚਮੜੀ ਦੇ ਇਦਾਂ ਦੇ ਰੋਗ ਹੈਗੇ ਆ ਜਿਹੜੇ ਇੱਕ ਦੂਸਰੇ ਨਾਲ ਅਟੈਚ ਹੁੰਦੇ ਆ, ਮਤਲਬ ਇੱਕ ਦੂਸਰੇ ਦੇ ਨਾਲ ਛੂਹਣ ਨਾਲ ਜਾਂ ਉਹਦੇ ਨਾਲ ਰਹਿਣ ਨਾਲ ਕਿਤੇ ਨਾ ਕਿਤੇ ਹੋ ਜਾਂਦੇ ਆ, ਜਾਂ ਕੋਈ ਵਰਤੋਂ ਕਰਨ ਨਾਲ, ਮੰਨ ਲਓ ਕੋਈ ਕੱਪੜਾ ਵਰਤਣਾ ਇੱਕ ਦੂਸਰੇ ਦਾ, ਜਿਵੇਂ ਇਦਾਂ?
ਸੋ ਇਸ ਦੇ ਵਿੱਚ ਕੀ ਰਹਿੰਦਾ ਗਾ ਕਿ ਮੋਸਟਲੀ ਤਾਂ ਸਕੈਬੀਜ਼ ਇੱਕ ਐਸੀ ਬਿਮਾਰੀ ਹੈ ਜੋ ਇੱਕ ਪੇਸ਼ੈਂਟ ਤੋਂ ਦੂਸਰੇ ਦੇ ਵਿੱਚ ਬਹੁਤ ਜਲਦੀ ਜਾਂਦੀ ਹੈ। ਇਸ ਤੋਂ ਇਲਾਵਾ ਅਗਰ ਕਿਸੇ ਪੇਸ਼ੈਂਟ ਦਾ ਇਮਿਊਨ ਸਿਸਟਮ ਵੀਕ ਹੈ ਜਾਂ ਅ, ਕੋਈ ਬੱਚਾ ਬਹੁਤ ਵੀਕ ਹੈ, ਤਾਂ ਉਸ ਨੂੰ ਬਹੁਤ ਜਲਦੀ ਸਕਿਨ ਦੀ ਪ੍ਰੋਬਲਮ ਇੱਕ ਤੋਂ ਦੂਜੇ ਦੇ ਵਿੱਚ ਹੋਣ ਦੇ ਚਾਂਸਿਸ ਰਹਿੰਦੇ ਆ।
ਜਿਹੜੇ ਮੈਂ ਕੋਈ ਵੀ ਮਰੀਜ਼ ਹੈ, ਪੇਸ਼ੈਂਟ ਹੈ, ਉਹ ਬਾਇਓਪਿਓਰ ਹਸਪੀਟਲ ਦਾ ਰੁਖ ਹੀ ਕਿਉਂ ਕਰਨ, ਇੱਥੇ ਹੀ ਕਿਉਂ ਆਉਣ?
ਸੋ ਸਰ, ਸਾਡੇ ਕੋਲ ਸਾਰੇ ਟ੍ਰੀਟਮੈਂਟ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਦਿੱਤੇ ਜਾ ਰਹੇ ਨੇ। ਪੂਰੇ ਬਠਿੰਡਾ ਦੇ ਵਿੱਚ ਸਭ ਤੋਂ ਘੱਟ ਰੇਟ ਸਾਡੇ ਨੇ। ਅਗਰ ਤੁਸੀਂ ਪਾਰਲਰ ਤੋਂ ਵੀ ਇੱਕ ਫੇਸ਼ੀਅਲ ਲੈਣ ਜਾਂਦੇ ਹੋ ਤਾਂ ਤੁਹਾਨੂੰ ਦੋ ਜਾਂ ਤਿੰਨ ਹਜ਼ਾਰ ਤੋਂ ਘੱਟ ਕੋਈ ਫੇਸ਼ੀਅਲ ਨਹੀਂ ਮਿਲਦਾ। ਸੋ ਇੱਥੇ ਤੁਹਾਨੂੰ ਸਾਰੇ ਫੇਸ਼ੀਅਲ, ਜੋ ਹਾਈਡਰਾ ਫੇਸ਼ੀਅਲ ਹੈ ਉਹ ਪੰਦਰਾਂ ਸੌ ਦੇ ਵਿੱਚ ਔਰ ਡਾਕਟਰ ਦੀ ਨਿਗਰਾਨੀ ਦੇ ਵਿੱਚ ਸਾਰੇ ਫੇਸ਼ੀਅਲਸ ਦਿੱਤੇ ਜਾਂਦੇ ਨੇ। ਸਾਰੇ ਟ੍ਰੀਟਮੈਂਟ ਡਾਕਟਰ ਦੀ ਨਿਗਰਾਨੀ ਦੇ ਵਿੱਚ ਦਿੱਤੇ ਜਾਂਦੇ ਨੇ ਔਰ ਘੱਟ ਤੋਂ ਘੱਟ ਰੇਟਾਂ ਦੇ ਵਿੱਚ ਦਿੱਤੇ ਜਾਂਦੇ ਨੇ।
ਕੀ ਤੁਹਾਡੇ ਹਸਪੀਟਲ ਵੱਲੋਂ ਜਾਂ ਤੁਹਾਡੇ ਵੱਲੋਂ ਆਨਲਾਈਨ ਅਪਾਇੰਟਮੈਂਟ ਅਪਾਇੰਟਮੈਂਟ ਦੀ ਜਾਂ ਕਹਿ ਲਓ ਵੀ WhatsApp ਦੀ ਜਾਂ ਸੁਵਿਧਾ ਹੈਗੀ ਹੈ ਵੀ ਤੁਹਾਡੇ ਤੋਂ ਸਲਾਹ ਲੈ ਸਕਦੇ?
ਹਾਂਜੀ। ਹਾਂਜੀ, ਬਿਲਕੁਲ, ਆਪਣੇ ਕੋਲ ਆਨਲਾਈਨ ਅਪਾਇੰਟਮੈਂਟ ਦੀ ਵੀ ਸੁਵਿਧਾ ਅਵੇਲੇਬਲ ਹੈ। ਸੋ ਅਗਰ ਕਿਸੇ ਨੂੰ ਵੀ ਕੋਈ ਪ੍ਰੋਬਲਮ ਹੈ ਤਾਂ ਉਹ ਆਪਣੇ ਨਾਲ ਆਨਲਾਈਨ ਕੰਸਲਟ ਵੀ ਕਰ ਸਕਦੇ ਨੇ।
ਕੀ ਕੋਈ ਤੁਸੀਂ ਸਪੈਸ਼ਲ ਕੈਟਾਗਰੀ ਜਾਂ ਸਪੈਸ਼ਲ ਦਿਨ ਕੋਈ ਰੱਖਿਆ ਵੀ ਜਿਸ ਦਿਨ ਕੋਈ ਆਫਰ ਹੋਵੇ ਤਾਂ ਬੰਦਾ ਉਸ ਦਾ ਲਾਹਾ ਲੈ ਸਕੇ?
ਬਿਲਕੁਲ ਜੀ, ਆਪਣੇ ਕੋਲ ਸੰਡੇ ਇੱਕ ਅ, ਦੇ ਦਿਨ ਬਿਲਕੁਲ ਫ੍ਰੀ ਓਪੀਡੀ ਦਿੱਤੀ ਜਾਂਦੀ ਹੈਗੀ। ਸੋ ਇਸ ਦਿਨ ਕੋਈ ਵੀ ਪੇਸ਼ੈਂਟ ਜੋ ਓਪੀਡੀ ਨਹੀਂ ਦੇ ਸਕਦਾ, ਉਹ ਸੰਡੇ ਨੂੰ ਆਪਣੇ ਹਸਪੀਟਲ 'ਚ ਵਿਜ਼ਿਟ ਕਰ ਸਕਦਾ ਹੈ।
ਤੁਹਾਡੇ ਹਸਪੀਟਲ ਦਾ ਐਡਰੈਸ ਔਰ ਟਾਈਮਿੰਗ ਜ਼ਰੂਰ ਹੈ ਜਿਹੜਾ ਦਰਸ਼ਕਾਂ ਨਾਲ ਸ਼ੇਅਰ ਕਰ ਦਿਓ ਜੀ, ਕਿਉਂਕਿ ਥੋੜਾ ਆਸਾਨ ਹੋ ਜਾਂਦਾ ਹੈ।
ਹਾਂਜੀ, ਸਾਡੀ ਜੋ ਟਾਈਮਿੰਗ ਹੈ ਸਵੇਰ ਸਾਢੇ ਨੌ ਤੋਂ ਲੈ ਕੇ ਸ਼ਾਮ ਨੂੰ ਸੱਤ ਵਜੇ ਤੱਕ ਹੈਗੀ। ਹਸਪੀਟਲ ਦਾ ਜੋ ਪਤਾ ਹੈਗਾ ਉਹ ਬੀਬੀ ਵਾਲਾ ਰੋਡ, ਬਰਗਰ ਕਿੰਗ ਦੇ ਸਾਹਮਣੇ, ਟ੍ਰੈਫਿਕ ਲਾਈਟਾਂ ਦੇ ਬਿਲਕੁਲ ਪਾਸ ਹੈ।
ਉੱਥੇ ਹੈਗਾ। ਤੇ ਆਪਣੇ ਮੋਬਾਈਲ ਨੰਬਰ ਜਿੱਥੇ ਕਿ ਬੰਦਾ ਅਪਾਇੰਟਮੈਂਟ ਲੈ ਕੇ ਤੁਹਾਡੇ ਤੱਕ ਪਹੁੰਚ ਸਕੇ, ਕਿਉਂਕਿ ਕਈ ਵਾਰ ਰਸ਼ ਜ਼ਿਆਦਾ ਹੁੰਦਾ ਔਰ ਬੰਦੇ ਨੂੰ ਟਾਈਮ ਜ਼ਿਆਦਾ ਲੱਗਦਾ ਜਾਂ ਵਾਪਸੀ ਦਾ ਰੁੱਖ ਕਰਨਾ ਪੈਂਦਾ, ਤਾਂ ਉਸ ਕੰਡੀਸ਼ਨ ਦੇ ਵਿੱਚ ਆਪਣੇ ਮੋਬਾਈਲ ਨੰਬਰ ਜਿਹੜੇ ਜ਼ਰੂਰ ਸ਼ੇਅਰ ਕਰ ਦਿਓ, ਜਿੱਥੇ ਕਿ ਬੰਦਾ ਅਪਾਇੰਟਮੈਂਟ ਆਪਦੀ ਬੁੱਕ ਕਰਾ ਸਕੇ।
ਹਾਂਜੀ, ਸੋ ਮੋਬਾਈਲ ਨੰਬਰ ਜਿਸ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ, nine seven eight zero seven seven five two nine one.
ਠੀਕ ਹੈ ਜੀ। ਸੋ ਦੋਸਤੋ, ਇਹ ਸੀ ਬਾਇਓ ਪਿਓਰ ਹਸਪੀਟਲ ਦੇ ਡਾਕਟਰ ਪ੍ਰੀਆ, ਜਿਨ੍ਹਾਂ ਨੇ ਕਿ ਚਮੜੀ ਦੇ ਰੋਗਾਂ ਦੇ ਇਲਾਜ ਬਾਰੇ ਆਪਣੇ ਨਾਲ ਡਿਸਕਸ ਕੀਤੀ ਹੈ ਤੇ ਉਹ ਜਿਹੜੇ ਘਰੇਲੂ ਜਿਹੜੇ ਇਲਾਜ ਸੀ ਜਾਂ ਘਰੇਲੂ ਪਰੇਸ਼ਾਨੀਆਂ ਸੀ, ਉਹਨਾਂ ਬਾਰੇ ਵੀ ਤੁਹਾਨੂੰ ਜਾਗਰੂਕ ਕੀਤਾ ਤੇ ਕਿਵੇਂ ਡਾਕਟਰ ਤੱਕ ਪਹੁੰਚ ਬਣਾਉਣੀ ਚਾਹੀਦੀ ਹੈ ਤੇ ਕਿਹੜੇ ਹਾਲਾਤਾਂ ਵਿੱਚ ਹੈ ਜਿਹੜਾ ਤੁਹਾਨੂੰ ਆਉਣਾ ਚਾਹੀਦਾ, ਉਹ ਵੀ ਤੁਹਾਡੇ ਨਾਲ ਸਾਂਝਾ ਜਿਹੜਾ ਇਹਨਾਂ ਨੇ ਆਪਦਾ ਐਕਸਪੀਰੀਅੰਸ ਹੈ ਜਿਹੜਾ ਕੀਤਾ ਗਾ। ਤੇ ਅਗਰ ਤੁਹਾਨੂੰ ਵੀ ਕਿਸੇ ਚਮੜੀ ਦਾ ਰੋਗ ਹੈ, ਕਿਸੇ ਗੰਭੀਰ ਚਮੜੀ ਦੇ ਰੋਗ ਤੋਂ ਪਰੇਸ਼ਾਨ ਹੋ ਜੋ ਕਾਫੀ ਸਮੇਂ ਤੋਂ ਠੀਕ ਨਹੀਂ ਹੋ ਰਹੀ, ਤਾਂ ਤੁਸੀਂ ਬਾਇਓਪਿਓਰ ਹਸਪੀਟਲ ਦਾ ਰੁੱਖ ਹੈ ਜਿਹੜਾ ਕਰ ਸਕਦੇ ਹੋ। ਔਰ ਜਿਹਨੂੰ ਚਮੜੀ ਦੇ ਰੋਗ ਸਟਾਰਟ ਨੇ ਤਾਂ ਉਹਨਾਂ ਨੂੰ ਇੱਥੇ ਪਹੁੰਚਣਾ ਜਿਹੜਾ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਬਹੁਤ ਜਲਦੀ ਹੀ ਇੱਕ ਭਿਆਨਕ ਰੂਪ ਹੈ ਜਿਹੜਾ ਧਾਰਨ ਕਰ ਸਕਦਾ ਹੈ ਤੇ ਇਹ ਬਿਮਾਰੀ ਕਦੇ ਨਾ ਕਦੇ ਲਾ ਇਲਾਜ ਬਿਮਾਰੀ ਹੈ ਜਿਹੜੀ ਬਣ ਸਕਦੀ ਹੈ। ਤੇ ਤੁਸੀਂ ਬਾਇਓ ਪਿਓਰ ਸਕਿਨ ਹਸਪੀਟਲ ਜਿਹੜਾ ਹੈਗਾ ਉੱਥੇ ਤੁਸੀਂ ਪਹੁੰਚ ਕੇ ਆਪਣਾ ਇਲਾਜ ਜਿਹੜਾ ਕਰਵਾ ਸਕਦੇ ਹੋ ਤੇ ਅਪਾਇੰਟਮੈਂਟ ਬੁੱਕ ਕਰਾ ਕੇ ਆਉਣਾ ਨਾ ਭੁੱਲਣਾ, ਕਿਉਂਕਿ ਕਾਫੀ ਰਸ਼ ਹੈ ਜਿਹੜਾ ਹੁੰਦਾ, ਜਿਹਦੇ ਵਿੱਚ ਤੁਹਾਨੂੰ ਦਿੱਕਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਤੇ ਅਗਰ ਸਾਡੇ ਚੈਨਲ ਤੇ ਤੁਸੀਂ ਨਏ ਹੋ ਤਾਂ ਚੈਨਲ ਤੇ ਸਬਸਕ੍ਰਾਈਬ ਤੇ ਫੋਲੋ ਜਿਹੜਾ ਜ਼ਰੂਰ ਕਰ ਲਿਓ ਚੈਨਲ ਨੂੰ, ਔਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਤਾਂ ਇਦਾਂ ਦੀਆਂ ਹੋਰ ਵੀਡੀਓ, ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਅਸੀਂ ਲੈ ਕੇ ਆਉਂਦੇ ਰਹਾਂਗੇ। ਤਦ ਤੱਕ ਲਈ ਸਤਿ ਸ੍ਰੀ ਅਕਾਲ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ ਸਾਨੂੰ ਸਮਾਂ ਦੇਣ ਵਾਸਤੇ।
Thank you.